ਜੀ, ਲਾਈਫ ਸਾਡੀ ਹੈ, ਸਾਡੀ ਆਪਣੀ ਮਰਜ਼ੀ ਹੈ, ਅਸੀਂ ਆਪਣੀ ਲਾਈਫ ਦੀ ਵਿਉਂਤਬੰਦੀ ਕਿਵੇਂ ਕਰਨੀ ਹੈ, ਲਾਈਫ ਨੂੰ ਜਿਊਣਾ ਕਿਵੇਂ ਹੈ। ਸਾਡਾ ਪਰਿਵਾਰ ਹੈ ਔਰ ਸਾਡੀ ਮਰਜ਼ੀ ਦੇ ਮੁਤਾਬਕ ਚੱਲਦਾ ਹੈ। ਮੈਂ ਆਪਣੇ ਬੱਚਿਆਂ ਨੂੰ ਕਿਹੜੀ ਤਾਲੀਮ ਲੈ ਕੇ ਦੇਣੀ ਹੈ, ਕਿਹੜੇ ਸਕੂਲ ਵਿੱਚ ਉਹਨਾਂ ਨੂੰ ਤੋਰਨਾ ਹੈ। ਜ਼ਮੀਨ ਸਾਡੀ ਹੈ ਤੇ ਮਰਜ਼ੀ ਵੀ ਸਾਡੀ ਚੱਲੇਗੀ। ਮੈਂ ਉਸ ਜ਼ਮੀਨ ਦੇ ਅੰਦਰ ਦਾਲਾਂ ਬੀਜਣੀਆਂ ਨੇ, ਛੋਲੇ ਬੀਜਣੇ ਨੇ, ਕਣਕ ਬੀਜਣੀ ਹੈ, ਝੋਨਾ ਲਾਉਣਾ ਹੈ, ਮੱਕੀ ਬੀਜਣੀ। ਮਰਜ਼ੀ ਉਹਦੀ ਚੱਲਦੀ ਏ ਜਿਹਦੀ ਮਲਕੀਅਤ ਹੋਵੇ। ਹੁਣ ਲਾਈਫ ਤੁਹਾਡੀ ਏ ਤੇ ਤੁਹਾਡੀ ਮਰਜ਼ੀ ਚੱਲੇਗੀ ਵੀ ਤੁਸੀਂ ਆਪਣੀ ਲਾਈਫ ਨੂੰ ਅੰਮ੍ਰਿਤ ਬਣਾਉਣਾ ਹੈ ਜਾਂ ਜ਼ਹਿਰ ਬਣਾਉਣਾ ਹੈ। ਤੁਸੀਂ ਆਪਣੀ ਲਾਈਫ ਨੂੰ ਸੁਖਦਾਈ ਬਣਾਉਣਾ ਹੈ ਜਾਂ ਦੁਖਦਾਈ ਬਣਾਉਣਾ ਹੈ। ਤੁਸੀਂ ਲਾਈਫ ਦੇ ਅੰਦਰ ਇਕੱਲੇ ਹਉਕੇ, ਝੋਰੇ, ਕਲ੍ਹਾ, ਕਲੇਸ਼ ਇਹ ਕੁਝ ਰੱਖਣਾ ਚਾਹੁੰਦੇ ਹੋ ਜਾਂ ਹਾਸਾ, ਖੇੜਾ, ਚੈਨ, ਸਕੂਨ, ਸ਼ਾਂਤੀ ਇਹ ਕੁਝ ਰੱਖਣਾ ਚਾਹੁੰਦੇ ਹੋ? ਚੁਆਇਸ ਤੁਹਾਡੀ ਹੈ, ਮਰਜ਼ੀ ਤੁਹਾਡੀ ਹੈ, ਲਾਈਫ ਤੁਹਾਡੀ ਹੈ। ਦੂਸਰਾ ਕੋਲੋਂ ਤੁਹਾਡੇ ਪਰਿਵਾਰ ਦਾ ਮੈਂਬਰ ਹੋਵੇ ਜਾਂ ਕੋਈ ਹੋਰ ਹੋਵੇ, ਉਹ ਸਿਰਫ ਇੱਕ ਸਲਾਹ ਦੇ ਸਕਦਾ ਹੈ। ਜਿਹੜੀ ਮਿਹਨਤ ਹੈ ਉਹ ਤੁਹਾਡੀ ਹੈ। ਐਗਜ਼ਾਮਪਲ, ਤੁਹਾਡੀ ਹੋਵੇ ਜ਼ਮੀਨ, ਤੁਸੀਂ ਜ਼ਮੀਨ ਦੇ ਅੰਦਰ ਹੱਲ ਚਲਾ ਰਹੇ ਹੋ, ਟਰੈਕਟਰ ਚਲਾ ਰਹੇ ਹੋ ਤੇ ਵੱਟੇ ਵੱਟ ਤੁਰੇ ਜਾਂਦਾ ਹੋਇਆ ਇੱਕ ਤੁਹਾਡਾ ਗਵਾਂਢੀ ਬੰਦਾ ਤੁਹਾਨੂੰ ਪੁੱਛ ਲਵੇ ਵੀ ਭਾਈ, ਇਹਦੇ ਵਿੱਚ ਕੀ ਬੀਜਣਾ ਚਾਹੁੰਦਾ ਹੈ? ਤੇ ਤੁਸੀਂ ਐਗਜ਼ਾਮਪਲ ਵਜੋਂ ਕਹਿ ਦਿੰਦੇ ਹੋ ਵੀ ਮੈਂ ਇਹਦੇ ਵਿੱਚ ਨਾ ਇਸ ਵਾਰੀ ਮੱਕੀ ਬੀਜਣੀ ਚਾਹੁੰਦਾ। ਉਹ ਤੁਹਾਨੂੰ ਕਹਿ ਦੇਵੇ ਵੀ ਮੱਕੀ ਦੀ ਜਗ੍ਹਾ ਜੇ ਤੂੰ ਬਾਜਰਾ ਬੀਜ ਲਵੇਂ ਨਾ ਤੇ ਬਾਜਰੇ ਦਾ ਰੇਟ ਜ਼ਿਆਦਾ ਹੈ, ਵੱਟਕ ਚੰਗੀ ਹੋ ਜਾਏਗੀ, ਕਮਾਈ ਚੰਗੀ ਹੋ ਜਾਏਗੀ। ਦੂਸਰਾ ਤੁਹਾਨੂੰ ਸਿਰਫ ਸਲਾਹ ਦੇ ਸਕਦਾ ਹੈ, ਸਲਾਹ ਤੋਂ ਵੱਧ ਨਹੀਂ। ਉਹ ਤੁਹਾਡੀ ਜ਼ਮੀਨ ਦੇ ਅੰਦਰ ਬਾਜਰਾ ਬੀਜ ਨਹੀਂ ਸਕਦਾ, ਬੀਜਣਾ ਤੁਸੀਂ ਹੈ, ਮਰਜ਼ੀ ਤੁਹਾਡੀ ਚੱਲਣੀ ਹੈ। ਉੱਥੇ ਆਈਏ ਮੁੜ ਕੇ, ਤੁਹਾਡੀ ਜ਼ਿੰਦਗੀ ਹੈ, ਤੁਹਾਡੀ ਲਾਈਫ ਹੈ, ਤੁਸੀਂ ਇਹਨੂੰ ਚੈਨ ਵਿੱਚ ਰੱਖਣਾ ਹੈ, ਸਕੂਨ ਵਿੱਚ ਰੱਖਣਾ ਹੈ, ਹਾਸੇ ਵਿੱਚ ਰੱਖਣਾ ਹੈ, ਖੇੜੇ ਵਿੱਚ ਰੱਖਣਾ ਹੈ ਜਾਂ ਰੋਣਾ ਮੂੰਹ ਬਣਾ ਕੇ ਹਰ ਵਕਤ ਤੁਰੇ ਫਿਰਨਾ ਹੈ, ਹਉਕੇ ਲੈ ਕੇ, ਭਾਰ ਲੈ ਕੇ ਤੁਰੇ ਫਿਰਨਾ ਹੈ। ਝੋਰੇ, ਕਲ੍ਹਾ, ਕਲੇਸ਼ ਜਦੋਂ ਮਿਲਣਾ ਹੈ, ਹਾਏ ਮਰ ਗਏ, ਖੱਪ ਗਏ, ਰਿਹਾ ਕੁਝ ਨਹੀਂ, ਰੁੜ੍ਹ ਗਿਆ, ਹੁਣ ਕੀ ਬਣੇਗਾ, ਹੁਣ ਕੀ ਬਣੇਗਾ, ਜਾਂ ਇਹ ਕੁਝ ਲੈ ਕੇ ਨਾਲ ਚੱਲਣਾ ਹੈ। ਜ਼ਿੰਦਗੀ ਨੂੰ ਤੁਸੀਂ ਅੰਮ੍ਰਿਤਮਈ ਬਣਾ ਸਕਦੇ ਹੋ, ਜ਼ਿੰਦਗੀ ਨੂੰ ਜ਼ਹਿਰ ਦੇ ਨਾਲ ਵੀ ਭਰ ਸਕਦੇ ਹੋ। ਮੈਂ ਇੱਕ ਦੋ ਐਗਜ਼ਾਮਪਲਾਂ ਦੇਣਾ ਛੋਟੀਆਂ-ਛੋਟੀਆਂ। ਅੰਗੂਰ ਨੇ, ਅੰਗੂਰਾਂ ਤੋਂ ਅੰਗੂਰਾਂ ਦਾ ਰਸ ਬਣ ਜਾਂਦਾ ਹੈ। ਅੰਗੂਰ ਟੇਬਲ ਗ੍ਰੇਪਸ ਜਿਹੜੇ ਹੁੰਦੇ ਨੇ ਉਹ ਖਾਧੇ ਜਾ ਸਕਦੇ ਨੇ। ਅੰਗੂਰਾਂ ਦੀ ਸੌਂਗੀ ਬਣ ਜਾਂਦੀ ਹੈ, ਅੰਗੂਰਾਂ ਦਾ ਰਸ ਵੀ ਬਣ ਜਾਂਦਾ ਹੈ। ਤੋ ਇਸ ਤੋਂ ਬਾਅਦ ਜੇ ਚਾਹੋ ਤੇ ਉਹਨਾਂ ਅੰਗੂਰਾਂ ਦੇ ਨਾਲ ਤੁਸੀਂ ਸ਼ਰਾਬ ਵੀ ਤਿਆਰ ਕਰ ਸਕਦੇ ਹੋ, ਉਹਨੂੰ ਨਾਂ ਦੇ ਦਿੱਤਾ ਵੀ ਅੰਗੂਰੀ ਸ਼ਰਾਬ। ਦੂਜੀ ਗੱਲ, ਤੁਸੀਂ ਆਪਣਿਆਂ ਖੇਤਾਂ ਦੇ ਅੰਦਰ ਕਮਾਦ ਬੀਜਦੇ ਹੋ, ਗੰਨੇ ਬੀਜਦੇ ਹੋ, ਤੇ ਉਹਨਾਂ ਗੰਨਿਆਂ ਦੀ ਰੌ ਪੀਤੀ ਜਾ ਸਕਦੀ ਹੈ, ਗੰਨੇ ਚੂਪੇ ਜਾ ਸਕਦੇ ਨੇ। ਉਸ ਤੋਂ ਬਾਅਦ ਗੰਨਿਆਂ ਦਾ ਗੁੜ ਬਣਾਇਆ ਜਾ ਸਕਦਾ ਹੈ, ਖੰਡ ਬਣਾਈ ਜਾ ਸਕਦੀ ਹੈ, ਸ਼ੱਕਰ ਬਣਾਈ ਜਾ ਸਕਦੀ, ਕੁਝ ਹੋਰ ਵੀ ਬਣਾਇਆ ਜਾ ਸਕਦਾ ਹੈ। ਠੀਕ ਦੂਜੇ ਪਾਸੇ ਉਹਨਾਂ ਗੰਨਿਆਂ ਦੇ ਨਾਲ ਸ਼ਰਾਬ ਵੀ ਬਣਾਈ ਜਾ ਸਕਦੀ ਹੈ। ਮਰਜ਼ੀ ਵੀ ਤੁਹਾਡੀ ਹੈ, ਚੀਜ਼ ਵੀ ਤੁਹਾਡੀ ਹੈ, ਔਰ ਬਣਨੀ ਉਹ ਚੀਜ਼ ਹੈ ਜਿਹੜੀ ਆਪਣੇ ਆਪ ਉਹਦੇ ਵਿੱਚ ਬਣਨ ਦੀ ਹੈਸੀਅਤ ਨਹੀਂ ਹੈ। ਤੁਹਾਡੀ ਮਰਜ਼ੀ ਦੇ ਮੁਤਾਬਕ ਪ੍ਰੋਸੈਸ ਚਾਲੂ ਹੁੰਦਾ ਹੈ, ਮਰਜ਼ੀ ਤੋਂ ਬਿਨਾਂ ਨਹੀਂ ਚੱਲਦਾ। ਮੈਂ ਜੋ ਕਹਿਣਾ ਚਾਹੁੰਦਾ, ਪਾਠ ਕਰਨਾ, ਬਾਣੀ ਨੂੰ ਪੜ੍ਹਨਾ ਉੱਤਮ ਕੰਮ ਹੈ। ਬਾਣੀ ਨੂੰ ਸਮਝਣਾ, ਪਾਠ ਕਰਨਾ ਬੜਾ ਉੱਤਮ ਕੰਮ ਹੈ, ਪਰ ਵੇਖਣਾ ਕੀ ਹੈ ਕਿ ਪਾਠ ਕਰਨ ਤੋਂ ਬਾਅਦ ਆਊਟਪੁੱਟ ਕੀ ਆ ਰਹੀ ਹੈ, ਰਿਜ਼ਲਟ ਕੀ ਆ ਰਿਹਾ ਹੈ, ਨਤੀਜਾ ਜਿਹੜਾ ਸਾਹਮਣੇ ਆ ਰਿਹਾ ਹੈ ਉਹ ਕਿੱਦਾਂ ਦਾ ਆ ਰਿਹਾ ਹੈ। ਪਾਠ ਕਰਕੇ ਤੁਸੀਂ ਈਗੋ ਵਿੱਚ ਤੇ ਨਹੀਂ ਆ ਗਏ, ਹੰਕਾਰੀ ਤੇ ਨਹੀਂ ਬਣ ਗਏ? ਜੇ ਪਾਠ ਕਰਨ ਤੋਂ ਬਾਅਦ ਹੰਕਾਰ ਬਣ ਗਿਆ ਤੇ ਇਹਦੇ ਨਾਲੋਂ ਸੌ ਗੁਣਾ ਚੰਗਾ ਸੀ ਤੁਸੀਂ ਨਾ ਕਰਦੇ। ਔਰ ਅੱਜ ਦੇ ਦਿਨ ਦੇ ਵਿੱਚ, ਅੱਜ ਦੇ ਦੌਰ ਦੇ ਵਿੱਚ ਜੋ ਮੈਨੂੰ ਵੇਖਣ ਵਾਸਤੇ ਮਿਲ ਰਿਹਾ ਹੈ, ਉਹ ਤਕਰੀਬਨ ਇਹ ਮਿਲਦਾ ਹੈ ਕਿ ਲੋਕ ਹੰਕਾਰ ਦੀ ਪੰਡ ਸਿਰ ਦੇ ਉੱਤੇ ਚੱਕੀ ਫਿਰਦੇ ਨੇ। ਕਦੀ ਕਿਸੇ ਦੇ ਮੂੰਹੋਂ ਮੈਂ ਨਹੀਂ ਸੁਣਿਆ ਕਿ ਬੰਦਾ ਚਾਰ ਬੰਦਿਆਂ ਦੇ ਅੰਦਰ ਖਲੋ ਕੇ ਇਹ ਗੱਲ ਕਵੇ ਕਿ ਮੈਂ ਚੋਰ ਹਾਂ, ਮੈਂ ਬੇਈਮਾਨ ਹਾਂ, ਮੈਂ ਲੁਟੇਰਾ, ਮੈਂ ਠੱਗ ਹਾਂ, ਮੈਂ ਧੋਖੇਬਾਜ਼ ਹਾਂ, ਮੇਰੀ ਅੱਖ ਦੇ ਅੰਦਰ ਮੈਲ ਹੈ, ਮੇਰੇ ਮਨ ਦੇ ਅੰਦਰ ਮੈਲ ਹੈ। ਕਦੇ ਕਿਸੇ ਦੀ ਜ਼ੁਬਾਨੋਂ ਇਹ ਗੱਲ ਸੁਣੀ? ਜਦੋਂ ਵੀ ਚਾਰ ਸੱਜਣਾ ਦੇ ਅੰਦਰ, ਬੰਦਿਆਂ ਦੇ ਅੰਦਰ ਬੰਦਾ ਖਲੋਤਾ ਮਿਲੇਗਾ, ਇੱਕ ਹੀ ਗੱਲ ਹੁੰਦੀ ਹੈ, ਵੇਖੋ ਜੀ ਦੁਨੀਆ ਦੇ ਅੰਦਰ ਬੇਈਮਾਨੀ ਬੜੀ ਹੈ, ਪਰ ਮੈਂ ਬੇਈਮਾਨ ਨਹੀਂ ਹਾਂ, ਮੈਂ ਚੰਗਾ ਹਾਂ, ਮੈਂ ਗੁਰਮੁਖ ਹਾਂ, ਮੈਂ ਭਲਾ ਹਾਂ, ਮੈਂ ਦਾਨੀ ਹਾਂ, ਮੈਂ ਨੀਅਤ ਤੇ ਸੋਚ ਚੰਗੀ ਰੱਖਣ ਵਾਲਾ। ਆਪਣੇ ਵੱਲ ਗੁਣ ਨੂੰ ਤੇ ਲੋਕਾਂ ਵੱਲ ਜਦੋਂ ਇਸ਼ਾਰਾ ਕਰਨਾ ਹੈ, ਔਗਣ ਨੂੰ ਲੈ ਕੇ ਕਰਦਾ ਹੈ, ਕਿਉਂਕਿ ਬੰਦੇ ਦਾ ਸੁਭਾਅ ਹੀ ਇੱਦਾਂ ਦਾ, ਹਿਊਮਨ ਨੇਚਰ ਹੀ ਇੱਦਾਂ ਦਾ ਹੈ। ਪਰ ਜਿਹੜੀ ਮੈਂ ਗੱਲ ਕਰ ਰਿਹਾ ਸਾਂ, ਪਾਠ ਕਰਕੇ ਵੀ ਐਵੇਂ ਹੀ ਬੰਦਾ ਆਪਣੇ ਉਸ ਜੀਵਨ ਦੀ ਚਾਲ ਨੂੰ ਅੱਗੇ ਚਲਾ ਰਿਹਾ। ਅੱਜ ਮੈਂ ਪੱਚੀ ਜਪਜੀ ਸਾਹਿਬ ਦੇ ਪਾਠ ਕਰ ਲਏ, ਮੈਂ ਦੋ ਸੁਖਮਨੀ ਸਾਹਿਬ ਦੇ ਪਾਠ ਕਰ ਲਏ, ਮੈਂ ਦੋ ਘੰਟੇ ਗੁਰਦੁਆਰੇ ਬਹਿ ਕੇ ਆਇਆ, ਮੈਂ ਤਿੰਨ ਵਜੇ ਉੱਠ ਪੈਣਾ। ਭਾਈ ਇਹ ਸਾਰੇ ਕੰਮ ਠੀਕ ਨੇ, ਪਰ ਉਹਦੀ ਆਊਟਪੁੱਟ ਕੀ ਹੈ, ਉਹਦਾ ਰਿਜ਼ਲਟ ਕੀ ਹੈ? ਜ਼ਮੀਨ ਵਿੱਚ ਜੋ ਬੀਜਿਆ ਹੈ ਉਹ ਠੀਕ ਹੈ, ਪਰ ਵੇਖਣਾ ਤੇ ਇਹ ਹੈ ਕਿ ਉਸ ਬੀਜੇ ਹੋਏ ਬੀਜ ਤੋਂ ਮੈਨੂੰ ਕੁਛ ਲਾਭ ਮਿਲਿਆ ਜਾਂ ਨਹੀਂ ਮਿਲਿਆ। ਪਰ ਤੁਸੀਂ ਤੇ ਲਾਭ ਲੈਣ ਦੀ ਜਗ੍ਹਾ ਤੇ ਨੁਕਸਾਨ ਸਿਰ ਦੇ ਉੱਤੇ ਚੱਕੀ ਫਿਰਦੇ ਹੋ। ਬੰਦਾ ਬੰਦੇ ਦੇ ਨੇੜੇ ਨਹੀਂ ਖਲੋਂਦਾ। ਜਿੱਦਾਂ ਕਰੋਨਾ ਦੇ ਦਿਨਾਂ ਦੇ ਅੰਦਰ ਹੁੰਦਾ ਸੀ ਨਾ ਵੀ ਬੰਦਾ ਬੰਦੇ ਦੇ ਨੇੜੇ ਨਹੀਂ ਸੀ ਆਉਂਦਾ, ਨਾ ਹੱਥ ਮਿਲਾਉਣਾ, ਜੱਫੀ ਪਾਉਣੀ ਤੇ ਦੂਰ ਦੀ ਗੱਲ ਰਹੀ।
ਵੀ ਕਿਧਰੇ ਉਹ ਕਰੋਨਾ ਵਾਲਾ ਬੰਬ ਮੇਰੇ ਉੱਤੇ ਆਣ ਕੇ ਨਾ ਫਟ ਜਾਏ। ਐਦਾਂ ਬੰਦੇ ਡਰਦੇ ਸਨ, ਜਿਵੇਂ ਹਰ ਬੰਦੇ ਦੇ ਨਾਲ ਬੰਬ ਵੱਜਾ ਹੁੰਦਾ ਹੈ। ਐਵੇਂ ਹੀ ਉਹ ਬੰਦੇ ਅੱਜ ਮੈਂ ਵੇਖ ਰਿਹਾ ਜਿਨ੍ਹਾਂ ਨੇ ਪਾਠ ਕਰ ਲਿਆ, ਅੰਮ੍ਰਿਤ ਛਕ ਲਿਆ, ਪੌਲ ਲੈ ਲਈ, ਉਹ ਵੀ ਇਦਾਂ ਹੀ ਦੂਜੇ ਦੇ ਨੇੜੇ ਢੁੱਕ ਕੇ ਰਾਜੀ ਨਹੀਂ, ਬਹਿ ਕੇ ਰਾਜੀ ਨਹੀਂ, ਹੱਥ ਮਿਲਾ ਕੇ ਰਾਜੀ ਨਹੀਂ, ਔਰ ਆਪਸ ਦੇ ਅੰਦਰ ਇਦਾਂ ਦਾ ਮੂੰਹ ਬਣਾ ਕੇ, ਇਦਾਂ ਦੇ ਬੁੱਲ ਬਣਾ ਕੇ, ਅੱਖਾਂ ਨੂੰ ਝੂਠੀ ਜਿਹੀ ਖਾਮੋਸ਼ੀ ਦੇ ਕੇ ਚੱਲਣਗੇ ਵੀ ਜਿਵੇਂ ਮੈਂ ਬਹੁਤ ਵੱਡਾ ਤੇ ਤੂੰ ਮੇਰੇ ਸਾਹਮਣੇ ਕੀ ਹੈ, ਤੂੰ ਤੇ ਕੁਛ ਵੀ ਨਹੀਂ। ਨਿਰਾ ਹੰਕਾਰ ਹੀ ਹੰਕਾਰ। ਇਹਦੇ ਨਾਲੋਂ ਤੇ ਪਹਿਲਾਂ ਚੰਗਾ ਨਹੀਂ ਸੀ ਜਦੋਂ ਤੂੰ ਪੌਲ ਨਹੀਂ ਸੀ ਲਈ, ਜਦੋਂ ਤੂੰ ਪਾਠ ਨਹੀਂ ਸੀ ਕੀਤਾ, ਇਹਦੇ ਨਾਲੋਂ ਤੇ ਉਦੋਂ ਚੰਗਾ ਸੀ। ਕਮ ਸੇ ਕਮ ਲੋਕਾਂ ਦੇ ਨਾਲ ਤੇਰਾ ਮੇਲ ਮਿਲਾਪ ਤੇ ਸੀ, ਵਰਤਨ ਵਰਤਾਵ ਤੇ ਸੀ। ਅੱਜ ਤੇ ਤੇਰਾ ਵਰਤਨ ਵਰਤਾਵ ਵੀ ਬਦਲ ਗਿਆ। ਨਹੀਂ ਜੀ। ਅੱਛਾ, ਇੱਕ ਗੱਲ ਹੋਰ, ਆਪਣੇ ਆਪ ਨੂੰ ਸਮਝ ਲਿਆ ਵੀ ਮੈਂ ਗੁਰੂ ਦੇ ਨੇੜੇ ਹੋ ਗਿਆ। ਅੱਛਾ, ਬਾਣਾ ਪਾ ਕੇ ਗੁਰੂ ਦੇ ਨੇੜੇ ਹੋ ਗਿਆ, ਪੌਲ ਲੈ ਕੇ ਗੁਰੂ ਦੇ ਨੇੜੇ ਹੋ ਗਿਆ। ਉਹ ਇੱਕ ਸਿਸਟਮ, ਇੱਕ ਪ੍ਰੋਸੀਜਰ ਹੈ। ਉਸ ਪ੍ਰੋਸੀਜਰ ਦੇ ਵਿੱਚੋਂ ਨਿਕਲਣ ਤੋਂ ਬਾਅਦ ਕਿਧਰੇ ਜਾ ਕੇ ਬੰਦਾ ਨੇੜੇ ਹੁੰਦਾ ਹੈ। ਇਕੱਲਾ ਕੱਪੜੇ ਬਦਲਣ ਦੇ ਨਾਲ ਨਹੀਂ ਨੇੜੇ ਹੁੰਦਾ, ਇਕੱਲਾ ਚੁਲੇ ਲੈਣ ਦੇ ਨਾਲ ਨੇੜੇ ਨਹੀਂ ਹੁੰਦਾ। ਅੱਛਾ, ਗੁਰਦੁਆਰੇ ਜਾ ਰਹੇ ਹੋ ਤੇ ਜਾਂਦਿਆਂ ਜਾਂਦਿਆਂ ਉਮਰ ਬੀਤ ਗਈ, ਆਪਣੇ ਵੱਲ ਝਾਤੀ ਮਾਰੋ, ਵੇਖੋ ਕਿ ਮੈਂ ਗਵਾਇਆ ਕੀ ਤੇ ਕਮਾਇਆ ਕੀ। ਦੁਕਾਨ ਤੇ ਜਾਂਦੇ ਹੋ, ਜ਼ਿਮੀਂਦਾਰਾ ਕਰਦੇ ਹੋ, ਬਿਜ਼ਨਸ ਕਰਦੇ ਹੋ, ਜੌਬ ਕਰਦੇ ਹੋ, ਤੇ ਤੁਹਾਨੂੰ ਸਮਝ ਲੱਗਦੀ ਹੈ ਨਾ ਵੀ ਮੈਂ ਕਮਾ ਕੀ ਰਿਹਾ ਜਾਂ ਨਹੀਂ ਕਮਾ ਰਿਹਾ। ਔਰ ਜਿਹੜੇ ਕੰਮ ਚੋਂ ਕਮਾਈ ਘੱਟ ਹੈ, ਤੁਸੀਂ ਕੰਮ ਬਦਲ ਲੈਂਦੇ ਹੋ। ਤੁਸੀਂ ਕਹਿੰਦੇ ਹੋ ਇਹ ਜੌਬ ਚੰਗੀ ਨਹੀਂ, ਦੂਜੀ ਥਾਂ ਤੋਂ ਪੈਸਾ ਚੰਗਾ ਮਿਲਦਾ, ਇਹ ਬਿਜ਼ਨਸ ਚੰਗਾ ਨਹੀਂ, ਮੈਨੂੰ ਦੂਜੇ ਬਿਜ਼ਨਸ ਵਿੱਚੋਂ ਲਾਭ ਜ਼ਿਆਦਾ ਲੱਗਦਾ। ਐਦਾਂ ਕਰਦੇ ਹੋ ਨਾ। ਗੁਰਦੁਆਰੇ ਜਾ ਰਹੇ ਹੋ, ਕੀ ਕਮਾਇਆ? ਕੋਈ ਸ਼ਾਂਤੀ ਆਈ, ਚੈਨ ਆਇਆ, ਸਹਿਜ ਆਇਆ, ਸੁੱਖ ਬਣਿਆ, ਅੰਦਰੋਂ ਈਰਖਾ ਗਵਾਚੀ ਜਾਂ ਨਹੀਂ ਗਵਾਚੀ? ਸਗੋਂ ਗੁਰਦੁਆਰੇ ਆਣ ਕੇ ਵਾਧੂ ਈਰਖਾਲੂ ਬਣ ਗਏ, ਬੰਦੇ ਨੂੰ ਬੰਦਾ ਸਮਝ ਕੇ ਰਾਜੀ ਨਹੀਂ, ਭਾਵੇਂ ਉਹ ਕਮੇਟੀਆਂ ਦੀ ਆਪਸੀ ਲਾਗ ਡਾਟ ਹੋਵੇ ਤੇ ਜਥੇਬੰਦੀਆਂ ਦੀ ਲਾਗ ਡਾਟ ਹੋਵੇ। ਧੜਿਆਂ ਦੇ ਅੰਦਰ ਤੁਸੀਂ ਵੰਡੇ ਗਏ, ਭਾਰ ਚੱਕੀ ਫਿਰਦੇ ਹੋ ਈਗੋ ਦਾ, ਭਾਰ ਚੱਕੀ ਫਿਰਦੇ ਹੋ ਈਰਖਾ ਦਾ, ਤੇ ਕਹਿਣ ਨੂੰ ਜੀ ਅਸੀਂ ਗੁਰਦੁਆਰੇ ਜਾਂਦੇ ਹਾਂ। ਕੀ ਫਰਕ ਪੈਂਦਾ ਜਾਂਦੇ ਹੋ ਜਾਂ ਨਹੀਂ ਜਾਂਦੇ? ਜਿਵੇਂ ਦੇ ਗਏ ਉਵੇਂ ਦੇ ਨਾ ਗਏ। ਹਾਥੀ ਦੇ ਬਾਰੇ ਇੱਕ ਆਉਂਦਾ ਹੈ ਜ਼ਿਕਰ ਵੀ ਹਾਥੀ ਨੂੰ ਨਹਿਰ ਦੇ ਵਿੱਚ ਵਾੜ ਕੇ ਨਵਾ ਕੇ ਬਾਹਰ ਕੱਢੋ ਤੇ ਹਾਥੀ ਆਪਣੀ ਸੁੰਡ ਦੇ ਨਾਲ ਮਿੱਟੀ ਚੁੱਕ ਕੇ ਆਪਣੇ ਪਿੰਡੇ ਦੇ ਉੱਤੇ ਪਾ ਲੈਂਦਾ ਹੈ। ਗੁਰਬਾਣੀ ਅੰਦਰ ਆਉਂਦਾ ਹੈ ਵੀ ਜਿਉਂ ਕੁੰਚਰ ਇਸ਼ਨਾਨ, ਉਹ ਕੁੰਚਰ ਵਾਲਾ ਇਸ਼ਨਾਨ ਤੁਸੀਂ ਗੁਰਦੁਆਰੇ ਆਣ ਕੇ ਕਰ ਰਹੇ ਹੋ, ਕੋਈ ਲਾਭ ਨਹੀਂ ਮਿਲ ਰਿਹਾ, ਫਿਰ ਉਹ ਮਿੱਟੀ ਪਾ ਲੈਂਦੇ ਹੋ ਆਪਣੇ ਤੇ ਚੁੱਕ ਕੇ। ਤਕਰੀਬਨ ਤਕਰੀਬਨ ਤੁਹਾਡਾ ਹਰ ਚੰਗਾ ਕਰਮ ਕਨਵਰਟ ਹੁੰਦਾ ਨਜ਼ਰ ਆ ਰਿਹਾ ਹੈ ਜ਼ਹਿਰ ਦੇ ਅੰਦਰ।
ਉਹਦਾ ਕਾਰਨ ਕੀ ਹੈ? ਕੰਮ ਕਰਨਾ ਤੁਹਾਨੂੰ ਆਉਂਦਾ ਹੈ, ਪਰ ਲਾਭ ਲੈਣਾ ਨਹੀਂ ਆਉਂਦਾ। ਜੇ ਇੱਕ ਜ਼ਿਮੀਂਦਾਰ ਨੂੰ ਜ਼ਮੀਨ ਦੇ ਅੰਦਰ ਬੀਜ ਖਿਲਾਰਨਾ ਤੇ ਆਉਂਦਾ ਹੋਵੇ, ਛੱਟਾ ਦੇਣਾ ਤੇ ਆਉਂਦਾ ਹੋਵੇ, ਪਰ ਸੰਭਾਲ ਕਰਨੀ ਨਾ ਆਵੇ, ਤੇ ਕੀ ਉਹ ਬੀਜ ਫਲ ਤੱਕ ਪਹੁੰਚ ਜਾਏਗਾ? ਤੁਸੀਂ ਬੂਟੇ ਤੇ ਲਾਏ, ਬਾਗ ਤੇ ਲਾਇਆ, ਪਰ ਜੇ ਉਹਦੀ ਸੰਭਾਲ ਨਾ ਕੀਤੀ ਤੇ ਫਲ ਤੱਕ ਕਿਵੇਂ ਪਹੁੰਚੇਗਾ? ਪਤਾ ਨਹੀਂ ਕਿੰਨੇ ਝੱਖੜ ਝੋਲਿਆਂ ਤੋਂ ਉਹਨੂੰ ਬਚਾ ਕੇ ਰੱਖਣਾ ਪੈਂਦਾ ਹੈ, ਤਾਂ ਫਲ ਤੱਕ ਪਹੁੰਚਦਾ ਹੈ। ਤੁਸੀਂ ਬੀਜ ਬੀਜ ਲੈਂਦੇ ਹੋ, ਪਰ ਉਹਨੂੰ ਬਚਾਉਣ ਦੀ ਜਾਂਚ ਨਹੀਂ ਹੈ। ਤੁਹਾਡਾ ਹਰ ਚੰਗਾ ਕੰਮ ਆਪਣਾ ਰੂਪ ਬਦਲ ਕੇ ਚਲਾ ਜਾਂਦਾ ਹੈ ਮੰਦੇ ਕਰਮ ਦੇ ਅੰਦਰ। ਔਗਣ ਖਰੀਦ ਕੇ ਲਿਆਉਂਦੇ ਹੋ ਕਰਮ ਚੰਗੇ ਦੇ ਨਾਲ। ਤੁਹਾਡੇ ਰਿਸ਼ਤਿਆਂ 'ਚ ਜ਼ਹਿਰ ਏ, ਤੁਹਾਡੀ ਮਿੱਤਰਤਾ 'ਚ ਜ਼ਹਿਰ ਏ, ਤੁਹਾਡੀ ਸੇਵਾ 'ਚ ਜ਼ਹਿਰ ਏ, ਤੁਹਾਡੇ ਪਾਠ ਪੂਜਾ ਦੇ ਵਿੱਚ ਜ਼ਹਿਰ ਏ। ਭਾਈ, ਫਿਰ ਲਾਭ ਕੀ ਹੋਇਆ? ਇੱਥੋਂ ਤੱਕ ਕਿ ਮੈਂ ਵੇਖਿਆ ਜਿਨ੍ਹਾਂ ਬੰਦਿਆਂ ਨੇ ਪੌਲ ਲਈ ਹੈ ਨਾ, ਉਹ ਖੁਦ ਨੂੰ ਰੱਬ ਦਾ ਭਤੀਜਾ ਤੇ ਦੂਜੇ ਨੂੰ ਬਿਲਕੁਲ ਛੋਟਾ ਜਾਣ ਲੈਂਦੇ ਨੇ। ਜਿਵੇਂ ਗੁਰਬਾਣੀ ਵਿੱਚ ਆਉਂਦਾ ਹੈ ਵੀ ਆਪਸ ਕੋ ਦੀਰਘ ਕਰ ਜਾਣੇ, ਔਰਨ ਕੋ ਲਗਮਾਤ। ਚੰਗੇ ਕੰਮ ਕਰੋ, ਬੀਜ ਚੰਗੇ ਬੀਜੋ, ਪਰ ਉਹਦੀ ਸੰਭਾਲ ਵੀ ਕਰੋ ਤਾਂ ਕਿ ਉਹ ਚੰਗੇ ਕਰਮ ਤੁਹਾਨੂੰ ਲਾਭ ਵੀ ਚੰਗਾ ਦੇਣ, ਅੰਮ੍ਰਿਤ ਬਣੇ, ਸੁੱਖ ਬਣੇ, ਸ਼ਾਂਤੀ ਬਣੇ, ਚੈਨ ਬਣੇ, ਹਾਸਾ ਬਣੇ, ਖੇੜਾ ਬਣੇ, ਖੁਸ਼ੀ ਬਣੇ। ਪਰ ਬਣ ਕੀ ਰਿਹਾ? ਰੋਣੀਆਂ ਸ਼ਕਲਾਂ, ਰੋਣੇ ਮੂੰਹ, ਹਉਕੇ ਝੋਰੇ, ਕਲ੍ਹਾ ਕਲੇਸ਼, ਮਰ ਗਏ ਖੱਪ ਗਏ, ਇਹਦੇ ਸਿਵਾਏ ਪੱਲੇ ਕੁਝ ਹੈ?